ਜੇ ਮੈਂ ਖੁੰਖਾਰ ਹੁੰਦਾ ਤਾਂ ਮੈਂ ਤੁਹਾਡੇ ਵਿੱਚ ਨਾ ਹੁੰਦਾ। ਪਰ ਮੈਂ ਆਮ ਆਦਮੀ ਪਾਰਟੀ ਨੂੰ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਇਸ ਵੇਲੇ ਜਿਹੜਾ ਖੁੰਖਾਰੀ ਦਾ ਕੰਮ ਹੋ ਰਿਹਾ ਹੈ, ਉਹ ਕਿਹਦੀ ਸਰਕਾਰ ਦੇ ਵਿੱਚ ਹੋ ਰਿਹਾ ਹੈ? ਜੇ ਕ੍ਰਾਈਮ ਵਧਿਆ, ਅਪਰਾਧ ਵਧਿਆ, ਜੇ ਪੰਜਾਬ ਦੇ ਵਿੱਚ ਨਸ਼ਾ ਵਧਿਆ, ਜੇ ਪੰਜਾਬ ਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ, ਹੈਰਾਨ ਆ ਵੀ ਲੋਕ ਕਹਿੰਦੇ ਕਿ ਡਾਕਟਰ ਇੰਦਰਬੀਰ ਨਿੱਝਰ ਬਹੁਤ ਜ਼ਿਆਦਾ ਹਲਕੇ ਦਾ ਵਿਧਾਇਕ ਹੈ, ਜੋ ਮੌਜੂਦਾ ਆਮ ਆਦਮੀ ਪਾਰਟੀ ਦਾ ਸ਼ਰੀਫ ਹੈ।
ਤੁਹਾਨੂੰ ਕਿਉਂ ਚੁੱਕਿਆ ਗਿਆ ਸੀ?
ਪਰ ਕੱਲ੍ਹ ਮੈਨੂੰ ਇਹ ਗੱਲ ਸਾਬਤ ਹੋਈ ਹੈ ਕਿ ਸਭ ਤੋਂ ਵੱਡਾ ਜੇ ਪੰਜਾਬ ਦੇ ਵਿੱਚ ਬਦਮਾਸ਼ ਹੈ, ਜੇ ਕ੍ਰਿਮੀਨਲ ਬੰਦਾ ਹੈ, ਤੇ ਉਹ ਡਾਕਟਰ ਇੰਦਰਬੀਰ ਨਿੱਝਰ ਹੈ। ਮੈਂ ਇਹ ਕਹਿਣਾ ਚਾਹੁੰਦਾ
ਕਹਿੰਦੇ ਤੁਹਾਡੇ ਤੇ ਪਰਚਾ ਸੀ, ਤੁਸੀਂ ਪੀਓ ਸੀ ਤੇ ਇਹ 'ਚ ਗਲਤ ਕੀ ਕੀਤਾ?
ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਜੇ 2015 ਦੀ ਕੱਲ੍ਹ ਉਹਨਾਂ ਨੇ ਗੱਲ ਕੀਤੀ ਹੈ, ਇਸ 2015 ਦੇ ਪਰਚੇ ਦਾ ਚਲਾਨ ਡਾਕਟਰ ਇੰਦਰਬੀਰ ਨਿੱਝਰ ਨੇ ਕਦੋਂ ਪੇਸ਼ ਕਰਾਇਆ? ਉਸ ਤੋਂ ਬਾਅਦ ਉਹ ਚਲਾਨ ਦੀਆਂ ਤਰੀਕਾਂ ਕਦੋਂ ਪਈਆਂ? ਉਸ ਚਲਾਨ ਦੀਆਂ ਤਰੀਕਾਂ ਪੈਣ ਤੋਂ ਬਾਅਦ ਉੱਥੇ ਮੈਂ ਪੀਓ ਕਦੋਂ ਹੋਇਆ? ਪੀਓ ਹੋਣ ਤੋਂ ਬਾਅਦ ਮੈਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ? ਜਦੋਂ ਮੈਂ ਇਲੈਕਸ਼ਨ ਕਾਂਗਰਸ ਪਾਰਟੀ ਦੇ ਕੈਂਡੀਡੇਟ ਤੋਂ ਲੜ ਰਿਹਾ, ਉਦੋਂ ਹੀ ਮੈਂ ਪੀਓ ਹੋਇਆ। ਤੇ ਜੇ ਮੈਂ ਪੀਓ ਸਾਂ ਤੇ ਮੇਰੇ ਕਾਗਜ਼ ਰੱਦ ਕਰਾ ਦਿੰਦੇ। ਸਭ ਤੋਂ ਵੱਡਾ ਮੌਕਾ ਆਮ ਆਦਮੀ ਪਾਰਟੀ ਕੋਲ ਸੀ ਵੀ ਪੀਓ ਦੇ ਮੌਕੇ ਦੇ ਉੱਤੇ ਮੇਰੇ ਕਾਗਜ਼ ਰੱਦ ਕਰਾਉਣ ਦਾ ਇਹ ਤੋਂ ਵਧੀਆ ਮੌਕਾ ਕੋਈ ਨਹੀਂ ਸੀ। ਪਰ ਬੁਖਲਾਹਟ, ਮੈਂ ਇਹ ਕਹਿਣਾ ਚਾਹੁੰਦਾ ਵੀ ਜੋ ਇਹ ਕਰਤੂਤ ਗੁਰਿੰਦਰ ਨੇ ਕੀਤੀ ਹੈ, ਜੋ ਇਹ ਕਰਤੂਤ ਅਕਾਲੀ ਦਲ ਦੇ ਜਿਹੜੇ ਨੁਮਾਇੰਦਾ ਇਸ ਵਾਰਡ ਤੋਂ ਲੜ ਰਿਹਾ ਹੈ, ਇਹਨਾਂ ਇਕੱਠੇ ਰਲ ਕੇ ਕੀਤੀ ਹੈ ਜਾਂ ਡਾਕਟਰ ਇੰਦਰਬੀਰ ਨਿੱਝਰ ਨੇ ਕੀਤੀ ਹੈ, ਲੋਕਾਂ ਦੇ ਵਿੱਚ ਇੱਕ ਬਹੁਤ ਵਧੀਆ ਮੈਸੇਜ ਗਿਆ ਹੈ ਕਿ 2.5 ਸਾਲਾਂ ਦੇ ਵਿੱਚ ਜੇ ਪੰਜਾਬ ਨੂੰ ਆਮ ਆਦਮੀ ਪਾਰਟੀ ਨੇ ਬਰਬਾਦ ਕੀਤਾ ਤੇ ਆਉਣ ਵਾਲੀਆਂ ਨਗਰ ਨਿਗਮ ਦੀਆਂ ਜੋ ਚੋਣਾਂ ਹੋ ਰਹੀਆਂ ਨੇ, ਉਹਦੇ ਵਿੱਚ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਤੇ ਫਿਰ ਤਬਾਹੀ ਹੀ ਤਬਾਹੀ ਹੋਵੇਗੀ।
ਪਰ ਤੁਸੀਂ ਉਹਨਾਂ ਨੇ ਕਿਹਾ ਕਿ ਪੁਲਿਸ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੇ ਪੀਓ ਸੀ, ਸਾਡੇ ਕੋਲ ਕਾਗਜ਼ ਆਏ ਸੀ, ਚੁੱਕ ਲਿਆ।
ਤੇ ਮੇਰੀ ਗੱਲ ਸੁਣਦੇ ਨੇ ਤੇ ਪੀਓ ਵਿਭਾਗ ਸੀ, ਨਹਿਰਾਂ ਦੀ ਜਿਹੜੀ ਚੌਂਕੀ ਸੀ, ਇਹ ਪੀਓ ਵਿਭਾਗ ਸੀ। ਪੀਓ ਵਿਭਾਗ ਦਾ ਕਿਹੜਾ ਬੰਦਾ ਮੈਨੂੰ ਲੈ ਕੇ ਗਿਆ ਮੌਕੇ ਤੇ? ਮੈਨੂੰ ਇੱਥੇ ਜਾ ਕੇ ਤਾਰਾਂ ਵਾਲੇ ਪੁਲ ਦੇ ਥੱਲੇ ਜੋ ਥਾਣਾ ਹੈ, ਉੱਥੇ ਲੈ ਕੇ ਉੱਥੋਂ ਮੈਨੂੰ ਸਿੱਧਾ ਜਾਂ ਪੀਓ ਵਿਭਾਗ ਦੇ ਹਵਾਲੇ ਕਰਦੇ, ਪੀਓ ਵਿਭਾਗ ਮੈਨੂੰ ਕੋਰਟ ਦੇ ਵਿੱਚ ਪੇਸ਼ ਕਰਦਾ। ਉੱਥੋਂ ਮੇਰਾ ਜਾ ਕੇ ਸਿਵਲ ਹਸਪਤਾਲ ਮੈਡੀਕਲ ਕਰਾ ਕੇ, ਮੈਡੀਕਲ ਕਰਾਉਣ ਤੋਂ ਬਾਅਦ ਕੋਰਟ ਦੇ ਵਿੱਚ ਮੈਨੂੰ ਕਹਿ ਦਿੱਤਾ ਗਿਆ ਵੀ ਇਹਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਜਾਵੇ। ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਸਾਡੇ ਐਡਵੋਕੇਟ ਸਾਹਿਬ ਦਾ, ਜਿਨ੍ਹਾਂ ਨੇ ਕੱਲ੍ਹ ਮੇਰਾ ਸੰਪੂਰਨ ਤੌਰ ਤੇ ਸਾਥ ਦਿੱਤਾ। ਚਲੋ, ਬਹੁਤ ਵੱਡਾ ਬੇਲ ਬਾਉਂਡ ਉੱਥੇ ਭਰਨਾ ਪੈ ਗਿਆ, ਪਰ ਕੋਈ ਗੱਲ ਨਹੀਂ। ਪਰ ਇਸ ਗੱਲ ਦੀ ਕਰਤੂਤ ਲੋਕਾਂ ਦੇ ਸਾਹਮਣੇ ਆ ਗਈ ਕਿ ਇਹ ਹਾਰ ਰਹੇ ਨੇ। ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਅਪੀਲ ਕਰਨਾ ਚਾਹੁੰਦਾ ਕਾਂਗਰਸ ਪਾਰਟੀ ਨੂੰ ਵੋਟ ਪਾ ਕੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਅੰਮ੍ਰਿਤਸਰ ਦੇ ਸ਼ਹਿਰ ਦੇ ਵਿੱਚ ਜਿੱਥੇ ਕੌਂਸਲਰ ਬਣਾਈ ਹੈ, ਉੱਥੇ ਮੇਅਰ ਬਣਾਈ ਹੈ। ਮੈਂ ਸਾਹਿਲ ਜੀ ਤੁਹਾਡਾ, ਵੀਰ ਜੀ ਤੁਹਾਡਾ ਵੀ ਧੰਨਵਾਦ ਤੁਹਾਡੇ ਚੈਨਲ ਦਾ ਵੀ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਕੱਲ੍ਹ ਜਿਹੜਾ ਸਰਦਾਰ ਇੰਦਰਬੀਰ ਸਿੰਘ ਬੁਲਾਰੀਆ ਜੀ ਨੇ ਧਰਨਾ ਦਿੱਤਾ ਹੈ, ਅਸ਼ਵਨੀ ਪੱਪੂ ਜੀ ਨੇ ਧਰਨਾ ਦਿੱਤਾ, ਕੌਂਸਲਰ ਸਾਹਿਬਾਨਾਂ ਨੇ, ਕਾਂਗਰਸੀ ਵਰਕਰਾਂ ਨੇ, ਕਾਂਗਰਸ ਹਾਈ ਕਮਾਂਡ ਨੇ ਮੇਰਾ ਸਾਥ ਦਿੱਤਾ ਹੈ। ਮੈਂ ਕਹਿਣਾ ਚਾਹੁੰਦਾ ਕਿ ਮੈਂ ਰਿਣੀ ਹਾਂ, ਸਾਰੀ ਉਮਰ ਮੇਰਾ ਸਿਰ ਉਹਨਾਂ ਦੇ ਚਰਨਾਂ ਦੇ ਵਿੱਚ ਝੁਕੇਗਾ।
ਅੱਛਾ ਜੀ, ਹੁਣ ਹੌਸਲੇ ਤੁਹਾਡੇ ਪਸਤ ਹੋ ਗਏ ਆ, ਡਰ ਗਏ ਹੋ ਤੁਸੀਂ?
ਮੇਰੀ ਗੱਲ ਸੁਣਦੇ ਨਹੀਂ, ਬਦਮਾਸ਼ਾਂ ਤੋਂ ਡਰਨਾ ਚਾਹੀਦਾ ਹੈ। ਮੈਂ ਵਪਾਰੀ ਬੰਦਾ ਹਾਂ, ਮੈਨੂੰ ਇਹ ਲੱਗਦਾ ਵੀ ਪਤਾ ਨਹੀਂ ਰੋਡ ਤੇ ਜਾਂਦਾ ਜਾਂਦਾ ਡਾਕਟਰ ਨਿੱਜਰ ਨਾ ਮੈਨੂੰ ਪੈ ਜਾਏ, ਕਿਉਂਕਿ ਹੁਣ ਪੁਲਿਸ ਤੋਂ ਬਾਅਦ ਨਿੱਜਰ ਦੀ ਵਾਰੀ ਹੈ, ਨਿੱਜਰ ਦੀ ਵਾਰੀ ਹੈ। ਲੋਕ ਕਹਿੰਦੇ ਨੇ ਕਿ ਗੁਰਿੰਦਰ ਜਿਹੜਾ ਹੈ ਡੀਲਰੀ ਦਾ ਕੰਮ ਕਰਦਾ ਹੈ, ਪਰ ਮੈਨੂੰ ਇਹ ਪਤਾ ਲੱਗ ਗਿਆ ਵੀ ਕਿਸ ਡੀਲਰੀ ਦਾ ਕੰਮ ਕਰਦਾ ਹੈ। ਕੱਲ ਜਿਹਨੇ ਪੁਲਿਸ ਭੇਜੀ ਹੈ, ਉਹਦਾ ਕੰਮ ਹੀ ਇੱਕੋ ਹੈ ਕਿ ਟੌਟੀ ਕਰਕੇ ਜਿਹੜੇ ਨਿਰਦੋਸ਼ ਬੰਦੇ ਨੇ ਉਹਨਾਂ ਨੂੰ ਚੁਕਾਉਣਾ।
ਤੇ ਹੁਣ ਤੁਸੀਂ ਤੁਹਾਡੇ ਇਲੈਕਸ਼ਨ ਲੜ ਰਹੇ ਹੋ ਜੀ ਤੁਸੀਂ?
ਮਹਾਰਾਜ, ਬੁਲੰਦ ਬੁਲੰਦ ਹੌਸਲਿਆਂ ਦੇ ਨਾਲ ਇਲੈਕਸ਼ਨ ਲੜ ਰਿਹਾ ਤੇ ਬੁਲੰਦ ਹੌਸਲਿਆਂ ਦੇ ਨਾਲ ਸੰਗਤ ਦੇ ਆਸ਼ੀਰਵਾਦ ਸਦਕੇ ਕਾਂਗਰਸ ਪਾਰਟੀ ਪੂਰੇ ਪੰਜਾਬ ਦੇ ਵਿੱਚ ਜਿੰਨੀਆਂ ਨਗਰ ਨਿਗਮ ਦੀਆਂ ਚੋਣਾਂ ਹੋ ਰਹੀਆਂ ਨੇ, ਆਪਣੇ ਮੇਅਰ ਤੇ ਕੌਂਸਲਰ ਬਣਾਉਣ ਜਾ ਰਹੀ ਹੈ।
ਤੁਸੀਂ ਡਰੇ ਤੇ ਨਹੀਂ ਹੁਣ ਕਿਉਂਕਿ ਦੁਬਾਰਾ ਡਰਦੇ?
ਮਹਾਰਾਜ, ਕਿਉਂ ਡਰਾਂਗੇ, ਕਿਉਂ ਡਰਾਂਗੇ? ਮੈਨੂੰ ਤੇ ਸੰਗਤ ਨੇ ਹੌਸਲਾ ਦਿੱਤਾ ਹੈ, ਮੈਨੂੰ ਤੁਸੀਂ ਹੌਸਲਾ ਦਿੱਤਾ ਹੈ, ਪਰ ਮੈਨੂੰ ਡਰ ਜ਼ਰੂਰ ਇਸ ਗੱਲ ਦਾ ਹੈ ਕਿ ਡਾਕਟਰ ਇੰਦਰਬੀਰ ਨਿੱਜਰ ਇਹ ਨਾ ਹੋਵੇ ਕਿਤੇ ਮੇਰੇ ਤੇ ਹੋਰ ਕੋਈ ਅਪਰਾਧਿਕ ਪਰਚਾ ਕਰਵਾ ਦੇਵੇ। ਮੈਂ ਇਹ ਵੀ ਤਲਬੀਰ ਗਿੱਲ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਦੇਖੋ, ਤੁਹਾਡਾ ਮੁੱਲ ਨਹੀਂ ਪਾਇਆ, ਕਿਰਪਾ ਕਰਕੇ ਤੁਸੀਂ ਵੀ ਕਾਂਗਰਸ ਪਾਰਟੀ ਦਾ ਸਾਥ ਦਿਓ, ਹਲਕਾ ਵਿਧਾਇਕ ਸਰਦਾਰ ਇੰਦਰਬੀਰ ਸਿੰਘ ਬੁਲਾਰੀਆ ਜੀ ਦਾ ਸਾਥ ਦਿਓ।
ਤੇ ਹੁਣ ਤੁਸੀਂ ਕਿਹਾ ਕਿ ਤੁਹਾਡੇ ਪਰਚੇ ਤੁਹਾਡੇ ਤੇ ਬਹੁਤ ਨੇ, ਕਾਰਨ ਕੀ ਆ?
ਮੇਰੀ ਗੱਲ ਸੁਣੋ, ਜੇ ਮੇਰੇ ਤੇ ਪਰਚੇ ਬਹੁਤ ਜ਼ਿਆਦੇ ਨੇ ਤੇ ਕਿਰਪਾ ਕਰਕੇ ਮੈਨੂੰ ਜੇਲ੍ਹਾਂ ਦੇ ਵਿੱਚ ਸੁੱਟ ਦੇਣ। ਜਿਹੜੇ ਅਪਰਾਧਿਕ ਪਰਚੇ ਇਹਨਾਂ ਨੇ 2 ਦਿਨਾਂ ਦੇ ਵਿੱਚ ਤਿਆਰ ਕਰਾਏ, ਉਹ 2 ਦਿਨ ਅਜੇ 4 ਦਿਨ ਇਹਨਾਂ ਕੋਲ ਹੋਰ ਨੇ, ਹੋਰ ਤਿਆਰ ਕਰਨ। ਜੋ ਭੋਲੇ ਭੰਡਾਰੀ ਨੇ ਮੇਰਾ ਕੱਲ ਸਾਥ ਦਿੱਤਾ ਹੈ, ਸੰਗਤ ਨੇ ਸਾਥ ਦਿੱਤਾ ਹੈ, ਮੀਡੀਆ ਨੇ ਸਾਥ ਦਿੱਤਾ ਹੈ, ਮੇਰੀ ਪਾਰਟੀ ਨੇ ਸਾਥ ਦਿੱਤਾ ਹੈ, ਇਸ ਤਰ੍ਹਾਂ ਹੀ ਫਿਰ ਮੇਰਾ ਤੁਸੀਂ ਵੀ ਸਾਥ ਦੇਣਾ। ਤੇ ਮੈਂ ਅਪੀਲ ਕਰਨਾ ਚਾਹੁੰਦਾ ਕਿ ਕਦੀ ਵੀ ਆਮ ਆਦਮੀ ਪਾਰਟੀ ਨੂੰ ਵੋਟ ਨਾ ਪਾਉਣਾ।
ਤੇ ਹੁਣ ਬੁਲੰਦ ਹੌਸਲੇ ਨਾਲ ਲੋਕਾਂ ਜਾ ਰਹੇ ਹੋ ਕਿ ਡਰ ਕੇ ਜਾ ਰਹੇ ਹੋ?
ਨਹੀਂ, ਮੈਂ ਜਾ ਰਿਹਾ ਤੇ ਬੁਲੰਦ ਹੌਸਲੇ 'ਚ, ਪਰ ਮੈਨੂੰ ਡਰ ਹੈ ਕਿ ਡਾਕਟਰ ਇੰਦਰਬੀਰ ਨਿੱਜਰ ਦਾ ਪਤਾ ਨਹੀਂ ਕਿਹੜੇ ਵੇਲੇ ਮੈਨੂੰ ਚੁਕਾ ਦੇਵੇ।
ਹੁਣ ਵੀ ਤੁਸੀਂ ਜ਼ਮਾਨਤ ਤੇ ਬਾਹਰ ਹੋ?
ਬਿਲਕੁਲ ਜੀ, ਬੇਲ ਬਾਉਂਡ ਭਰਿਆ ਹੈ, ਫਿਰ ਕੀ ਹੋਇਆ ਭਰਿਆ ਹੈ? ਬੰਦਿਆਂ ਦੇ ਉੱਪਰ ਪਰਚੇ ਨਜਾਇਜ਼ ਸਰਕਾਰਾਂ ਕਰਦੀਆਂ ਆਈਆਂ, ਕਰਾਉਂਦੀਆਂ ਆਈਆਂ, ਪਰ ਜੋ ਸੰਗਤ ਨੇ ਦੇਖਿਆ ਹੈ, ਸੰਗਤ ਇਹਦਾ 21 ਤਰੀਕ ਨੂੰ ਜਵਾਬ ਦੇਵੇਗੀ।